ਮੁਲਾਕਾਤ ਹੋਣੀ ਸੀ ਆ।
ਆ ਵੇਖ ਲਾ ਭੈਣਾਂ।
ਮੈਂ ਆਈ।
ਜਿੰਨੇ ਸਾਡੇ ਨਾਲ ਭੈਣ ਭਰਾ ਕੰਮ ਕਰਦੇ, ਆਪਾਂ ਏਦਾਂ ਬੰਨ ਕੇ ਰੱਖਿਆ ਕਿ ਮੁੜ ਮੁੜ ਕੇ ਆਂਦੇ ਦੀਪ ਅੰਬਰ।
ਅੱਛਾ ਬਸ ਮੈਂ ਪਾ ਕੇ ਆਉਂ।
ਭੈਣ ਨੇ ਕਰ ਲਈ ਫੇਰ ਐਂਟਰੀ।
ਲੈ ਨਹੀਂ, ਅੱਜ ਹੀ ਅਸੀਂ ਯਾਦ ਕੀਤਾ। ਮਾਸੀ ਆ ਗਈ, ਮਾਸੀ ਆ ਗਈ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓਏ
ਮਾਸੀ ਪਛਾਣ ਕੌਣ ਆ? ਪਛਾਣ ਲਾ ਜੇ ਪਿਆਰ ਹੋਊ ਤੇ।
ਗੌਰਵ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਨਾ
ਹਾਏ, ਅੱਜ ਹੀ ਜਾ ਡਏ ਹਾਂ ਕਰਨਾ ਹੈ।
ਮੇਰੀ ਧੀ ਆ ਗਈ, ਮੈਨੂੰ ਚੰਦ ਚੜ ਗਿਆ।
ਚੰਦ ਚੜ ਗਿਆ।
ਚੰਦ ਚੜ ਗਿਆ।
ਮੈਨੂੰ ਨਾ ਅੱਗੇ ਕਮੈਂਟ ਕਰਨ ਦੇ ਸੀਗੇ ਭੈਣ ਭਰਾ,
ਨਵੇਂ।
ਹਾਂ ਹਾਂ।
ਮੈਂ ਵਲੌਗ ਪਾਇਆ ਨਾ ਜਿਹੜਾ ਆਪਣਾ ਇਹ ਬਣਾਇਆ ਖੋਆ, ਤੇ ਕਰਨ ਦੇ ਸੀ ਕਿ ਲੈ ਸਿਮਰਨ ਦੀਦੀ ਫੇਰ ਆ ਗਏ ਵਾਪਸ।
ਅੱਛਾ। ਆ ਗਏ ਬਸ। ਹਾਂ ਹਾਂ।
ਵਿੱਚ ਕਈਆਂ ਨੇ ਰਿਪਲਾਈ ਕੀਤਾ ਕਿ ਨਹੀਂ ਦੀਦੀ ਆਏ ਨਹੀਂ, ਉਹਨਾਂ ਦਾ ਪਹਿਲਾਂ ਦਾ ਵਲੌਗ ਬਣਿਆ ਵਾ। ਤੇ ਮੈਨੂੰ ਸੱਚੀ ਸਬੱਬ ਦੇ ਨਾਲ ਅੱਜ ਫੇਰ ਮਿਲ ਗਿਆ ਮੌਕਾ।
ਬਣਿਆ ਵਾ। ਹਾਂ। ਹਾਏ ਰੱਬਾ, ਵੇਖ ਲਾ ਹਨਾ।
ਅਸਲ ਵਿੱਚ ਨਾ ਮੇਰੀ ਛੋਟੀ ਦਰਾਣੀ ਜਿਹੜੀ ਆ, ਉਹ ਇੱਥੇ ਆਪਣੇ ਮਿੱਤਲੇ ਉਹਨਾਂ ਦਾ ਨਾਲ ਹੀ ਸਾਡੇ ਪੇਕਿਆਂ ਦੇ ਨਾਲ ਹੀ ਪਿੰਡ ਵਾ।
ਹਾਂ। ਭੈਣ ਆ ਗਈ ਹੈ ਮਿਲਣਾ।
ਤੇ ਉਹ
ਓ ਵਾਓ, ਆਹ ਤੇ ਵਧੀਆ ਹੋ ਗਿਆ। ਸਤਿ ਸ਼੍ਰੀ ਅਕਾਲ ਦੀਦੀ। ਵੇਲਾ ਰੱਬ ਨੇ ਇਹੋ ਜਿਹਾ ਪਿਆਰ ਬਣਾਇਆ ਵੀ
ਸਤਿ ਸ਼੍ਰੀ ਅਕਾਲ।
ਪਿਆਰ ਬਣਾਇਆ ਕਿ ਕਰਵਾ ਦਿੰਦਾ ਵਾ ਕੇ ਹੋਰ ਹੋਰ।
ਮੁਲਾਕਾਤ ਕਰਵਾ ਦਿੰਦਾ ਆਨੇ ਬਹਾਨੇ। ਵੇਲੋ ਅੱਜ ਮੈਂ ਹੀ ਗੱਲ
ਸਹੀ ਗੱਲ ਆ।
ਹਾਂ।
ਮੈਂ ਗੱਲ ਕਰਨ ਡਈ ਸੀ, ਮੈਂ ਤੁਹਾਨੂੰ ਸੱਚੀ ਯਾਦ ਕਰਨ ਡਈ, ਤੁਸੀਂ ਸੱਚੀ ਮੈਨੂੰ ਟੱਕਰ ਗਏ।
ਭੈਣ ਆ ਗਈ, ਭੈਣ ਫੇਰ ਵੇਖ ਲਾ, ਭੈਣ ਦਾ ਦੋਵਾਂ ਦਿਨਾਂ ਬਾਅਦ ਦਿਲ ਨਹੀਂ ਲੱਗਿਆ ਨਾ ਉੱਥੇ।
ਹਾਂ, ਵੇਖ ਲਾ।
ਸੱਚੀ ਨਹੀਂ ਲੱਗਿਆ।
ਚੱਲ ਵਧੀਆ ਗੱਲ ਵਾ ਕਿ
ਨਹੀਂ, ਇਹ ਪਿਆਰ ਦੀ ਗੱਲ ਆ। ਵੇਖ ਮੇਰੇ ਨਾਲ ਮੁਲਾਕਾਤ ਹੋਣੀ ਸੀ ਆ, ਮੈਂ ਆਈ, ਦੀਦੀ ਵੀ ਆਏ।
ਆ ਵੇਖ ਲਾ ਭੈਣਾਂ।
ਜਿੰਨੇ ਵੀ ਲੋਕ ਸਾਡੇ ਨਾਲ ਭੈਣ ਭਰਾ ਕੰਮ ਕਰਦੇ, ਆਪਾਂ ਏਦਾਂ ਬੰਨ ਕੇ ਰੱਖਿਆ ਕਿ ਮੁੜ ਮੁੜ ਕੇ ਆਂਦੇ ਦੀਪ ਅੰਮ੍ਰਿਤਸਰੋਂ ਆਈ, ਵੇਖ ਲਓ।
ਵੇਖ ਲਓ। ਹਾਂ,
ਬਿਲਕੁਲ ਸਹੀ ਆ।
ਮੈਂ ਤਾਂ ਚਾਹ ਚੜ ਗਿਆ ਵੇਖ ਕੇ ਸਾਨੂੰ।
ਚਲੋ ਬਹੁ ਬਹੁ ਤੁਸੀਂ ਮੈਂ ਆਈ।
ਮੈਂ ਮੇਨ ਰੀਜਨ ਦੱਸਦੀ, ਮੈਨੂੰ ਸੱਚੀ ਸਮਝਣਾ ਕਿ ਘਰੇ ਫੇਰ ਰਹਿਣ ਹੀ ਆ ਗਈ ਆ। ਅਸਲ ਵਿੱਚ ਉਹ ਅਹ, ਦਰਾਣੀ ਮੇਰੀ ਰਹਿਣ ਆਈ ਨਾ ਸੰਦੀਪ,
ਆਏ ਹਾਏ, ਫਿਰ ਕੀ ਹੋ ਜਾਣਾ?
ਅੱਛਾ।
ਤੇ ਉਹਨਾਂ ਨੂੰ ਵਾਪਸ ਲੈਣ ਆਉਣਾ ਸੀਗਾ, ਤੇ ਮੈਨੂੰ ਸੱਚੀ ਹੋਰ ਤਰ੍ਹਾਂ ਹੋਇਆ।
ਹੂੰ।
ਮੈਂ ਲੱਗਿਆ ਕਿ ਉਹਨਾਂ ਨੂੰ ਤੇ ਲੈਣ ਜਾਣਾ ਹੀ ਆ, ਤੇ ਮੈਂ ਇੰਟਰ
ਤੇ
ਚੰਗਾ ਕੀਤਾ।
ਪੰਜ ਦਾ ਰਾਹ ਵਾ, ਤੇ ਮੈਂ
ਮੇਰੀ ਆਉਣਾ।
ਹਾਂ।
ਏਦਾਂ ਹੀ ਬਹਿ ਗਈ ਨਾਲ ਹੀ ਗੱਡੀ ਦੇ ਵਿੱਚ।
ਚੱਲ ਵਧੀਆ ਗੱਲ ਆ।
ਚੱਲ ਕੋਈ ਨੀ, ਪੇਕਿਆਂ ਦੀ ਤਾਂ ਹੁੰਦੀ ਹੁੰਦੀ ਆ, ਜੀ ਕਰ ਆਉਂਦਾ, ਚੱਲ ਲਾਗੇ
ਚਲ।
ਤੁਹਾਡੀ ਵਾਪਸੀ
ਚੱਲੀਏ।
ਪੇਕੇ ਚੀਜ਼ ਹੀ ਏਦਾਂ ਦੇ।
ਇਹ ਤੇ ਗੱਲ ਹੈ।
ਗੱਲ ਜਿੱਦਣ ਮੈਂ ਆਪਣੇ ਪਿੰਡ ਗਈ, ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਮਿਲਾਉਣਾ, ਕਿਉਂ ਬੜੀ ਬੜੀ ਪਹਿਲਾਂ ਕਮੈਂਟ ਆਏ ਸੀ ਕਿ ਪ੍ਰੀਤੀ ਭਾਬੀ ਆਪਣੀ ਪੇਕੇ ਪਰਿਵਾਰ ਦੀ ਇੰਟਰੋ ਕਰਵਾਓ, ਤੇ ਮੇਰਾ ਇਦਾਂ ਹੀ ਨਹੀਂ ਟਾਈਮ ਨਿਕਲਿਆ।
ਹੂੰ। ਚਾਹੀਦੀ ਕਰਵਾਉਣੀ।
ਹਾਂ ਚਲੋ।
ਚਲੋ ਕੋਈ ਨਹੀਂ, ਕਰਾਵਾਂਗੇ ਇੱਕ ਦਿਨ ਹਨਾ। ਆਹੋ, ਤੇ ਚਲੋ ਬੈਠੋ, ਚਾਹ ਪਾਣੀ ਬਣਾਵਾਂ ਮੈਂ।
ਮੈਂ ਵੀ ਨਾਲ ਹੀ ਚੱਲੀ ਆ ਭੈਣ।
ਨਾਲ ਲੈ ਹਾਏ ਰੱਬਾ, ਅਜੇ ਚਾਹ ਨਹੀਂ ਪਾਣੀ।
ਤੁਸੀਂ ਬਹਿ ਜਾਓ, ਅਸੀਂ ਤੇ ਸਵੇਰ ਦੇ ਆਏ। ਲਿਫਾਫੇ ਚ ਕੀ ਆ?
ਮਾਤਾ ਨੇ ਫੇਰ ਰੋ ਬਣਾ ਜੇ।
ਨਹੀਂ, ਹੁਣ ਨਹੀਂ ਰੋਣ ਦੇਣਾ।
ਦੀਦੀ ਮੇਰੀ ਗੱਲ ਸੁਣੋ। ਦੀਦੀ, ਆ ਆ ਆ
ਏਦਾਂ ਵਿੱਚ ਗੇੜਾ ਲਾਉਂਦੀ ਰਿਹਾ ਕਰ।
ਹਾਂ, ਇਹ ਤਾਂ ਵਧੀਆ ਏ, ਵਧੀਆ ਵਧੀਆ।
ਲਿਫਾਫਾ ਮੈਨੂੰ
ਚੱਲ ਠੀਕ ਹੈ।
ਚੰਗਾ ਚੰਗਾ।
ਹੁਣ ਰਾਹ ਦੇ ਨਾਲ ਹੀ ਪੈਣ ਡਿਆ ਵਾ।
ਹਾਂ, ਵਧੀਆ।
ਵੀਰ ਜੀ ਹੁਣੀ ਚੱਲੇ ਆ ਵਾਂਢੇ, ਤੇ ਮੈਂ ਉਹਨਾਂ ਦੇ ਨਾਲ ਹੀ ਬਹਿ ਜਾਣਾ।
ਹਾਂ, ਨਾਲ ਹੀ ਬਹਿ ਜਾਣਾ। ਚਲ ਕੋਈ ਨੀ, ਇਹ ਤਾਂ ਮਿਲਦੇ ਗਿਲਦੇ ਰਹਿਣਾ। ਦੀਦੀ ਨਾਲ ਹੀ ਬਹਿ ਗਈ।
ਦੀਦੀ ਦੀਦੀ ਨੇ ਉੱਥੋਂ ਆਪਣਾ ਬੱਸ ਲੈ ਲੈਣੀ ਉਹਨਾਂ ਨੇ ਵੀ।
ਮੈਂ ਤੇਰੇ ਬਾਹਰ ਹੀ ਬਹਿਣਾ।
ਇੰਨਾ ਕੁ ਮੇਰਾ ਸਮਾਨ ਰਹਿ ਗਿਆ ਸੀ ਨਾਲੇ ਹੁਣ ਹਨਾ ਸੌਖੀ ਹੋ ਗਈ।
ਚੱਲ ਕੋਈ ਨੀ, ਵਧੀਆ ਵਧੀਆ।
ਹਾਂ, ਚੰਗਾ ਚੰਗਾ।
ਡੈਡੀ ਜੀ ਬੈਠੇ ਧੁੱਪ ਸੇਕਣ ਡੇ ਹੈਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਘਰ ਅਸੀਂ ਲੱਗੇ ਆ ਚਾਹ ਪਾਣੀ ਪਿਆਲਣ।
ਵੇ
ਦੋ ਸਾਡੀਆਂ ਕੁੜੀਆਂ, ਦੋ ਸਾਡੇ ਦੋਹਤੇ, ਇੱਕ ਸਾਡੀ ਦੋਹਤੀ।
ਤੁਸੀਂ ਜ਼ਿਆਦਾ ਲੰਬਾ ਖਲਾਰਾ ਪਾ ਲਿਆ। ਹੂੰ। ਮੈਂ ਕਿਹਾ ਤੁਸੀਂ ਜ਼ਿਆਦਾ ਖਲਾਰਾ ਪਾ ਲਿਆ, ਮੈਂ ਤੇ ਉਧਰੋਂ ਛੇਤੀ ਛੇਤੀ ਨਿਕਲੀ।
ਨਹੀਂ, ਕੋਈ ਖਲਾਰਾ ਨੀ ਗਾ, ਸਿਰਫ ਚਾਹ ਹੀ ਪੀਣੀ ਤੇ ਪਕੌੜੇ ਖਾਣੇ, ਖਲਾਰਾ ਕਾਹਦਾ ਵਾ ਇਹ? ਇਹ ਮਿੰਟੋ ਮਿੰਟੀ ਕੰਮ ਹੋ ਜਾਣਾ ਵਾ।
ਚਲੋ। ਨਾ ਪ੍ਰੀਤ ਚੱਲ ਗਿਆ ਈ ਉਹ ਮਠੋਲੇ, ਮੈਂ ਸਗੋਂ ਉਧਰੋਂ ਵਾਪਸ ਆ ਗਈ ਆ।
ਆਹੋ, ਮਠੋਲੇ ਨੂੰ ਚਲ ਗਿਆ।
ਵੇਖਾਂ ਭੈਣ ਜੀ ਨੇ ਕਿੱਥੇ ਕਿੱਥੇ ਕੰਮ ਪਹੁੰਚਾਇਆ।
ਵੇਖੋ।
ਫੇਰ ਯਾਦ ਆ ਗਈ, ਆਪਾਂ ਇੱਥੇ ਵੀਡੀਓ ਬਣਾਉਂਦੇ ਹੁੰਦੇ ਸੀ ਨਾ। ਏਦਾਂ ਉਦੋਂ ਰੌਣਕ ਲੱਗੀ ਹੁੰਦੀ ਸੀ।
ਹਾਂ, ਏਦਾਂ ਰੌਣਕ ਲੱਗੀ ਹੁੰਦੀ।
ਆਓ ਜੀ, ਆਓ ਜੀ, ਤੇ ਪਕੌੜੇ ਖਾਓ ਜੀ, ਖਾਓ ਜੀ।
ਗਰਮ ਗਰਮ ਆਲੂਆਂ ਵਾਲੇ।
ਗਰਮ ਗਰਮ ਇਹ ਪਕੌੜੇ ਵੀ ਸਿਆਲ 'ਚ ਹੀ ਖਾਣ ਦਾ ਮਜ਼ਾ ਆਉਂਦਾ, ਗਰਮੀਆਂ ਦੇ ਵਿੱਚ ਤੇ ਪਾਣੀ ਪੀ ਪੀ ਕੇ ਨਾ ਢਿੱਡ ਹੀ ਆਫਰ ਜਾਂਦਾ ਵਾ।
ਗਰਮ ਗਰਮ ਆਲੂ। ਹੂੰ।
ਹਾਂ, ਢਿੱਡ ਪਾ ਉਦੋਂ
ਹਾਂ।
ਮੈਂ ਨਾ ਹੁਣ ਇਹਨਾਂ ਨੂੰ ਅਹ, ਪਰੌ ਆਪਣੇ ਪਕੌੜੇ ਆਪਣੇ ਪਕੌੜੇ ਕਹਿਣ ਡਈ ਆ, ਪਰੌਂਠੇ ਬਣਾ ਕੇ ਦੇ ਕੇ ਆਈ ਸੀਗੀ।
ਬਹੁਤ ਹੀ ਪ੍ਰੋਬਲਮ ਹੁੰਦੀ ਆ ਉਦੋਂ।
ਅੱਛਾ।
ਤੇ ਦੋਵੇਂ ਜਾਣੇ ਰਜਾਈ 'ਚ ਬੈਠੇ ਤੇ
ਪਰ ਇਹ ਆ ਕਿ ਪਕੌੜੇ ਪਰੌਂਠੇ ਹੁੰਦੇ ਵੀ ਸਿਆਲ 'ਚ ਹੀ ਆ, ਵਧੀਆ ਲੱਗਦੇ ਆ ਨਾ, ਤੇ ਸਾਨੂੰ ਕੋਲਡ ਵਗੈਰਾ, ਫੀਵਰ ਵਗੈਰਾ ਵੀ ਸਾਨੂੰ ਜਿਹੜਾ ਉਹ ਸਿਆਲ 'ਚ ਹੀ ਹੋ ਜਾਂਦਾ ਨਾਲ ਹੀ।
ਉਹ ਫਿਰ ਸਾਰਾ ਕੁਛ ਏਦਾਂ ਹੀ ਆ।
ਹੋਰ ਤੇ ਮੈਂ ਆਲੂਆਂ ਵਾਲੇ ਪਰੌ- ਪਕੌੜੇ ਬਣਾਉਂਦੀ ਆ, ਮੈਂ ਕਿਹਾ ਕਿ ਇਹਨਾਂ ਨੂੰ ਉਹ ਦੂਸਰੇ ਪਿਆਜ਼ ਵਾਲੇ ਮਿਕਸ ਪਕੌੜੇ ਪਸੰਦ ਨਹੀਂ ਬੱਚਿਆਂ ਨੂੰ।
ਹੂੰ। ਮੈਂ ਨਾ ਜਦੋਂ ਇੱਥੋਂ ਮੈਨੂੰ ਦਿਲਪ੍ਰੀਤ ਉਤਾਰ ਕੇ ਆਪਣੇ ਸਮਾਨ ਰੱਖ ਗਿਆ ਤੇ ਮਠੋਲੇ ਚਲੇ ਗਈ। ਮਠੋਲੇ ਜਾਂਦਿਆਂ ਨੂੰ ਭਾਬੀ ਜੀ ਹੋਣੀ ਕਿਤੇ ਜਾਣਾ ਸੀ, ਤਿਆਰ ਹੋਣ ਡੇ ਤੇ ਕਿਤੇ ਮਾਰ ਮਤਲਬ ਇੱਕ ਦੂਜੇ ਦੇ ਕਹਿੰਦੇ ਸੀ ਯਾਦ ਕਰਨ ਹੀ ਡੇ ਸੀਗੇ ਅਜੇ।
ਅੱਛਾ।
ਤੇ ਵੀਡੀਓ ਬਣਾਉਂਦੇ ਬਣਾਉਂਦੇ ਰੱਬ ਲੋ ਦੀਪ ਦੀਦੀ ਵੀ ਆਏ, ਉਹਨਾਂ ਨੇ ਵੀ ਮਿਲ ਲਿਆ ਤੇ ਨਾਲ ਹੀ ਉਹਨਾਂ ਦੇ ਬਹਿ ਕੇ ਮੈਂ ਫੇਰ ਵਾਪਸ।
ਹੂੰ। ਆਹੋ, ਤੇ ਜਦੋਂ ਤੁਸੀਂ ਗਏ ਹੀ ਹੋ ਤੇ ਭੂਆ ਜੀ ਨੇ ਇੰਨਾ ਮਨ ਭਰਿਆ, ਤੇ ਆ ਮੈਂ ਤੇ ਮੰਮੀ ਨੇ ਵੀਡੀਓ ਵੇਖੀ ਤੇ ਸਾਨੂੰ ਵੇਖ ਕੇ ਹੋਰ ਤਰ੍ਹਾਂ ਹੋ ਗਿਆ।
ਉਹਨਾਂ ਦਾ ਫਿਰ ਮਾਵਾਂ ਦਾ ਹੋ ਹੀ ਜਾਂਦਾ ਵਾ। ਮੈਨੂੰ ਪਤਾ ਨਾ ਕਿ ਮੈਂ ਤਾਂ ਗੇੜਾ ਲਾ ਹੀ ਲਿਆ ਕਰਨਾ ਵਾ, ਮਤਲਬ ਜ਼ਿਆਦਾ ਨਹੀਂ ਪੰਦਰਾਂ ਕੁ ਦਿਨਾਂ ਬਾਅਦ ਮੈਂ ਨਾਲੇ ਮਤਲਬ ਮਿਲ ਗਈ।
ਆਹੋ। ਆਈ ਤਾਂ ਕਹਿੰਦੇ ਮਾਵਾਂ ਠੰਡੀਆਂ ਛਾਵਾਂ, ਤੇ ਮਾਵਾਂ ਦਾ ਬਗੈਰ ਕੋਈ ਛਾਵਾਂ ਵੀ ਨਹੀਂ ਕਰਦਾ, ਜੋ ਮਾਂ ਨੇ ਛਾਂ ਕਰ ਦੇਣੀ ਨਾ।
ਹਾਂ, ਸਹੀ ਗੱਲ ਆ। ਉੱਦਾਂ ਹਾਂ, ਇਹ ਤੇ ਗੱਲ ਮਾਂ ਆਪਣੀ ਜਗ੍ਹਾ, ਲੇਕਿਨ ਨਾ ਸ- ਸੰਦੀਪ ਤੇ ਉਹ ਵੀ ਵੇਖਿਆ ਹੀ ਆ ਹਨਾ, ਮੰਮੀ ਜੀ ਹੁਣੀ ਵੀ ਉੱਥੇ ਸੀਨ ਕਰਦੇ ਵੀਡੀਓ ਦੇ ਵਿੱਚ, ਜਿੰਨਾ ਉਹ ਪਰਿਵਾਰ ਦੇ ਵਿੱਚੋਂ ਪਿਆਰ ਮਿਲਦਾ ਨਾ ਤੇ ਲੱਗਦਾ ਹੀ ਨਹੀਂ ਆ ਨਾ, ਭਰਜਾਈ ਵੀ ਮਾਵਾਂ ਦੇ ਬਰਾਬਰ, ਭੈਣ ਉਹ ਤੋਂ ਵੱਧ ਕੇ, ਤੇ ਜੇ ਇੱਥੇ ਆਵਾਂ ਤੇ ਉਹ ਤੋਂ ਵੱਧ ਕੇ।
ਬਿਲਕੁਲ ਬਿਲਕੁਲ। ਬਿਲਕੁਲ।
ਮੈਨੂੰ ਤੇ ਜਿੱਦਾਂ ਮੇਰਾ ਮਾਂ ਪਿਓ ਨਹੀਂ ਨਾ ਚਲੋ ਦੁਨੀਆ ਤੇ, ਚਲੋ ਜਿੱਦਾਂ ਹੈਗਾ, ਲੇਕਿਨ ਮੈਨੂੰ ਕਿਸੇ ਪਾਸਿਓਂ ਕਮੀ ਨਹੀਂ ਆ।
ਵੱਧ ਕੇ। ਹਾਂਜੀ। ਚਲੋ ਉਹ ਸਾਨੂੰ ਤੁਹਾਨੂੰ ਘਾਟ ਪੂਰੀ ਵੀ ਨਹੀਂ ਹੋਣੀ, ਕਿਉਂਕਿ ਆਪਣਾ ਮਾਂ ਪਿਓ ਆਪਣਾ ਹੀ ਹੁੰਦਾ ਹੈ।
ਹਨਾ। ਹਮ, ਪਰ ਮੈਨੂੰ ਕਿਸੇ ਨੇ ਅਹਿਸਾਸ ਨਹੀਂ ਹੋਣ ਦਿੱਤਾ।
ਹਾਂ।
ਇੱਥੇ ਆਉਂਦੀ ਆ ਤੇ ਮੰਮੀ ਜੀ ਹੋਣੀ ਉਹ ਤੋਂ ਵੱਧ ਕਰਦੇ ਆ, ਉੱਥੇ ਜਾਵਾਂ ਤੇ ਉਹ ਵੀ ਸਾਰਿਆਂ ਤੋਂ ਵੱਧ ਕਰਦੇ, ਤੇ ਆ ਗਈ ਉਹ ਵੀ ਖਾਲੀ ਆ ਗਈ ਸੀਟ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ?
ਸਰ ਸਰ ਤੇ ਠੀਕ ਆ, ਤੇ ਤੁਸੀਂ ਵਾਪਸ ਆ ਗਏ ਇਕੱਲੇ ਹੀ?
ਅੜੇ
ਹਾਂ, ਗੱਡੀਆਂ ਨੂੰ ਕੀ ਕਰਨਾ ਜੇ, ਨ- ਕੀ ਆਂਦੇ ਹੁੰਦੇ, ਨਾਲ ਦੀ ਸੀਟ ਖਾਲੀ,
ਨਾਲ ਦੀ ਸੀਟ ਖਾਲੀ।
ਮੈਂ ਤੇ ਆਂਟੀ ਨੂੰ ਮਿਲ ਗਿਆ, ਮੈਂ ਕਿਹਾ ਆਂਟੀ ਉੱਥੇ ਰਹਿਣ ਫੇਰ ਚਲ ਗਏ ਆ, ਤੇ ਮੈਂ ਰਹਿਣ ਮੈਂ ਕਿਹਾ ਰਹਿਣ ਚਲ ਗਏ ਫੇਰ, ਤੇ ਮੈਂ ਫੇਰ ਆਇਆ ਤੇ ਉਹਨਾਂ ਨੇ
ਨਾਲ ਸੀਟ ਖਾਲੀ, ਗੱਡੀਆਂ ਨੂੰ ਕੀ ਕਰਨਾ।
ਇਹ ਨਾ ਅਸਲ ਇੱਕ ਮਿੰਟ ਇੱਕ ਮਿੰਟ ਨਾ ਮੰਮੀ, ਇਹ ਹੋ ਗਿਆ ਕੰਫਿਊਜ਼।
ਆਂਟੀ ਨੇ ਨਹੀਂ ਦਿੱਤੀ, ਡੱਬੀ ਦੇਤੀ।
ਦਿਲਪ੍ਰੀਤ ਨੇ ਦੱਸਿਆ ਕਿ ਮੈਂ ਨਾ ਚਾਚੀ ਨੂੰ ਛੱਡ ਆਵਾਂ, ਤੇ ਇਹਨੂੰ ਵਿਚਾਰੇ ਨੂੰ ਇਹ ਮਾਸੀ ਕੋਲ ਗਿਆ ਸੀ ਹੁਣ ਆ ਲੱਗ ਗਈ ਹੈ ਨਾ ਪ੍ਰਦੀਪ, ਇਹ ਉੱਥੇ ਚਲ ਗਿਆ।
ਹਾਂ, ਮਾਸੀ ਕੋ। ਹਾਂ
ਇਹਨੂੰ ਲੱਗਿਆ ਕਿ ਆਂਟੀ ਫੇਰ ਰਹਿਣ ਚਲ ਗਈ ਆ। ਇਹ ਮਾਂ ਨੂੰ ਇੱਥੇ ਤਾਰ ਕੇ ਤੇ ਮੈਨੂੰ ਵਿਚਾਰਾ ਫੇਰ ਉੱਥੇ ਮਿਲਣ ਗਿਆ,
ਹਾਂ, ਉੱਥੇ ਮਿਲਣ ਗਿਆ ਤੈਨੂੰ ਤੇ।
ਤੇ ਮੈਂ ਇਹਦੇ ਆਉਂਦਿਆਂ ਨੂੰ ਫੇਰ ਇੱਥੇ।
ਮੈਨੂੰ ਅੱਗੇ ਉਹ ਪਿੰਦਰ ਸੋ ਛੱਡਣ ਆਇਆ ਤੇ ਕਹਿੰਦਾ ਵੀ ਮ- ਨਵੀਂ ਨੂੰ ਬੁਲਟ ਨਾ ਫੜਾਇਆ ਕਰੋ।
ਹੂੰ।
ਮੈਂ ਕਿਹਾ ਵੀ ਨਵੀਂ ਨੂੰ ਬੁਲਟ ਤੇ ਨਹੀਂ ਅਸੀਂ ਤੇ ਨਹੀਂ ਦਿੰਦੇ, ਪਰ ਸਾਡੇ ਨਾਲ ਜ਼ੋਰ ਨਾਲ ਹੀ ਲੈ ਆਉਂਦਾ ਸਾਡੇ ਕੋਲ।
ਹਾਂ, ਜ਼ੋਰ ਫਿਰ ਹੁਣ ਸੁੱਖ ਨਾਲ ਜਵਾਨ ਹੋਣ ਡਿਆ।
ਹਾਂ, ਆਂਦਾ ਬੁਲਟ ਭਾਰਾ ਬੜਾ ਹੁੰਦਾ ਤੇ ਛੋਟੀ ਉਮਰ ਵਾ, ਹਲੇ ਸੰਭਲਣ ਜੋਗਾ ਨਹੀਂ।
ਹੂੰ। ਚਾਅ ਤੇ ਬੜਾ, ਪਰ ਨਹੀਂ ਚਾਹੀਦਾ ਵੈਸੇ।
ਆਂਟੀ ਨੇ ਆਂਟੀ ਨੇ ਨਹੀਂ ਉਹਨਾਂ ਨੂੰ ਦਿੱਤੀ, ਪਰ ਆਂਟੀ ਦੀ ਡੱਬੀ ਦੇਤੀ ਆ, ਪਤਾ ਨਹੀਂ ਕਦੀ ਇਹ ਨਿਕਲ ਨਹੀਂ ਡਈ।
ਇਹ ਮੇਰਾ ਪਾਊਡਰ ਵਾ ਆਪਣਾ ਖਾਣ ਵਾਲਾ।
ਕੋਈ ਆਂਟੀ ਨੇ ਪਾਊਡਰ ਰੱਖਿਆ ਹੋਣਾ, ਕੋਈ ਦਵਾਈ ਦੂਈ ਦੇਸੀ ਬਣਾਉਣੀ
ਯੰਤਰ ਮੰਤਰ ਕਿੰਨਾ ਬਣਾਉਂਦੀ ਆ ਆਂਟੀ?
ਆਏ ਕਹਿੰਦਾ ਜੰਤਰ ਮੰਤਰ ਕਿੰਨੇ ਬਣਾਉਂਦੀ ਆ।
ਹਾਂ,
ਇਹ ਮੇਰੀ ਰਹਿ ਗਈ ਸੀ ਇੱਥੇ ਉਦਣ।
ਭੈਣੇ ਕੱਢ ਦੇ।
ਨਿਕਲਦਾ ਨਹੀਂ, ਹਾਂ, ਨਿਕਲਦਾ ਨਹੀਂ।
ਤੇਰੀ ਜੇਬ ਟਾਈਟ ਵਾ।
ਉਦੋਂ ਆਪੇ ਆ ਗਈ।
ਰੱਖ ਹਾਂ।
ਨਿਕਲ ਗਈ, ਨਿਕਲ ਗਈ। ਮੇਰਾ ਤਾਂ ਟੱਕਰ ਨਾ ਖੁੱਲ ਜੇਗੀ। ਲਓ ਜੀ, ਤੁਹਾਡਾ ਗਿਫਟ ਸਾਡੇ ਵੱਲੋਂ ਸਪੈਸ਼ਲ ਤੌਰ ਤੇ ਤੁਹਾਨੂੰ ਮੈਂ ਦਿੰਦਾ ਲਿਆ ਕੇ।
ਤੂੰ ਇਹਨੂੰ ਵਿੱਚ ਪਾ ਕਿੱਦਾਂ ਲਿਆ ਸੀਗਾ?
ਆਪੇ ਪੈ ਗਈ ਉਦੋਂ ਦੀ ਹੌਲੀ ਜੀ। ਲਓ ਜੀ gift.
ਹਾਂ, Thank you.
Welcome ਜੀ। ਪਾਊਡਰ ਵੀ ਦੱਸ ਦਿਓ ਕਦਾ।
ਪਾਊਡਰ ਬਹੁਤ ਵਧੀਆ ਵਾ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਘੱਟ ਆ। ਮੇਰੀ ਵੀ ਮਤਲਬ ਥੋੜ੍ਹੀ ਜਿਹੀ ਮੈਨੂੰ ਵੀਕ ਲੱਗਦੀ ਸੀਗੀ ਅਤੇ ਮੈਂ ਆਪਣਾ ਔਡਰ ਕਰਕੇ ਮੰਗਵਾਇਆ ਸੀ, ਅਤੇ ਇਹ ਮੈਂ ਥੋੜ੍ਹਾ ਜਿਹਾ ਦੁੱਧ ਦੇ ਨਾਲ ਇੱਕ ਟਾਈਮ ਜ਼ਰੂਰ ਖਾਂਦੀ ਹਾਂ। ਡਬਲ ਕੰਮ ਹੋ ਜਾਣਾ। ਸਵੇਰੇ ਪਰੌਂਠੇ, ਹੁਣ ਪਕੌੜੇ। ਤੇ ਆਪਾਂ ਆਪਣੇ ਜਿਹੜੇ ਭੈਣ ਭਰਾ ਵੇਖਣ ਵਾਲੇ ਆ, ਉਹਨਾਂ ਨੂੰ ਇਹ ਕਹਿੰਦੇ ਨੇ ਆ ਕਿ ਜ਼ਿਆਦਾ ਤਲੀਆਂ ਚੀਜ਼ਾਂ ਨਹੀਂ ਖਾਣੀਆਂ।
ਖਾਣੀਆਂ।
ਪਰ ਚਲੋ ਗੱਲ ਇਹ ਹੈ ਕਿ ਅਸੀਂ ਆਪਣੀ ਦਰਾਣੀ ਦੇ ਘਰੇ ਆਏ ਆ। ਪਹਿਲਾਂ ਮੈਂ ਆਪਣੇ ਪੇਕੇ ਗਈ ਸਵੇਰੇ ਤੇ ਹੁਣ ਆਈ ਹਾਂ ਦਰਾਣੀ ਦੇ ਘਰੇ, ਇਹਨਾਂ ਨੂੰ ਆਪਾਂ ਵਾਪਸ ਲੈਣ ਆਏ ਆ। ਤੇ ਜਦੋਂ ਕੋਈ ਚਾਅ ਨਾਲ ਇੱਦਾਂ ਗਰਮਾ ਗਰਮ ਕੱਢ ਕੇ ਖਵਾਉਂਦਾ ਨਾ, ਫਿਰ ਉਹ ਖਾ ਵੀ ਲੈਣੇ ਚਾਹੀਦੇ ਆ। ਤੇ ਵਿੱਚ ਵਾਰ ਖਾ ਲਓ ਤੇ ਕੋਈ ਗੱਲ ਨਹੀਂ ਆ, ਬੰਦਾ ਵੈਸੇ ਵੀ ਫਿੱਟ ਹੀ ਰਹਿੰਦਾ ਆ ਜੇ ਆਪਣੀ ਪੂਰੀ ਮਤਲਬ ਖਿਆਲ ਰੱਖੇ। ਤੇ ਹਾਂਜੀ ਮੈਡਮ ਜੀ, ਤੁਸੀਂ?
ਜਿਹੜੀ ਚੀਜ਼ ਕਰਮਾਂ 'ਚ ਮਿਲਣੀ ਮਿਲਣੀ ਹੈ।
ਸਹੀ ਗੱਲ ਆ।
ਮੈਂ ਮਾਸੀ ਕੋ ਖਾਈ।
ਤੁਸੀਂ ਮਾਸੀ ਕੋ ਖਾਏ।
ਖਾਣਾ ਬਥੇਰੇ ਪਏ ਆ ਕਰਮਾਂ।
ਹੁਣ ਨਾ ਸਾਰਿਆਂ ਨੇ ਭੈਣ ਭਰਾਵਾਂ ਨੇ ਇਹ ਵੀ ਇਹ ਚੀਜ਼ ਸੋਚਣੀ ਆ ਕਿ ਕੀ ਖਿਚੜੀ ਪਕਾਉਣ ਡੇ ਆ, ਇੰਨੀ ਛੇਤੀ ਇਹ ਮਾਸੀ ਕੋ ਕਿੱਦਾਂ ਹੋ ਆਏ, ਇੰਨੀ ਛੇਤੀ ਮੈਂ ਪੇਕੇ ਤੋਂ ਕਿੱਦਾਂ ਹੋ ਆਈ।
ਉਹਨਾਂ ਪਕੌੜੇ ਕੱਢੇ ਓਏ। ਹੈਂ, ਉਹਨਾਂ ਪਕੌੜੇ ਕੱਢੇ।
ਤੇ ਗੱਲ ਇਹ ਆ ਕਿ ਪੇਕੇ ਮੇਰੇ ਜਿਹੜੇ ਇੱਥੋਂ ਪੰਜ ਸੱਤ ਪੈਲੀਆਂ ਤੋਂ ਮਤਲਬ ਇੰਨੀ ਕੁ ਹਟਵੀਂ ਆ ਮਤਲਬ ਉਹਨਾਂ ਦਾ ਘਰ ਤੇ ਸੂਬੇ ਤੋਂ ਉੱਥੇ ਬਿਲਕੁਲ।
ਹੂੰ।
ਤੇ ਇਹ ਮੇਰੀ ਦਰਾਣੀ, ਇਹਦਾ ਰਿਸ਼ਤਾ ਮੈਂ ਖੜਿਆ। ਇੱਥੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਸੀਗੇ ਤੇ ਤਾਂ ਕਰਕੇ। ਤੇ ਜਿਹੜੀ ਇਹਨਾਂ ਦੀ ਮਾਸੀ ਆ ਆਪਣੇ ਅਮਾਨਤ ਹੋਣਾ ਦੀ, ਇਹ ਵੀ ਬਿਲਕੁਲ ਧਾਰੀਵਾਲ ਸੋਹੀਆਂ ਨਾਲ ਹੀ ਆ, ਤੇ ਲਾਗੇ ਲਾਗੇ ਹੋਣ ਦਾ ਕਰਕੇ ਛੇਤੀ ਛੇਤੀ ਇਕੱਠੇ ਹੋ ਜੀਦਾ ਵਾ ਤੇ ਵਧੀਆ ਲੱਗਦਾ।
ਇਹ ਵੀ ਦੱਸੋ ਨਾ, ਮੈਂ ਨਹੀਂ ਕੁਝ।
ਹਾਂਜੀ, ਤੇ ਇਹ ਮੇਰੀ ਦਰਾਣੀ ਜਿਹਦਾ ਮੈਂ ਰਿਸ਼ਤਾ ਖੜਿਆ, ਤੇ ਬਹੁਤ ਬਹੁਤ ਜ਼ਿਆਦਾ ਮਜ਼ਾ ਆਉਂਦਾ ਸਾਨੂੰ ਇਕੱਠਿਆਂ ਨੂੰ ਰਹਿਣ ਦਾ।
ਓਏ ਆਉਂਦੇ।
ਇੱਕ ਦੂਜੇ ਦੇ ਆਸਰੇ ਆਪਾਂ ਮਹੀਨਾ ਮਹੀਨਾ, ਦੋ ਦੋ ਮਹੀਨੇ, ਜਿੱਦਾਂ ਮਰਜ਼ੀ ਜਿਹਦਾ ਜੀਅ ਕਰੇ ਆਪਣੇ ਪੇਕੇ ਰਹਿ ਲਈਦਾ, ਪਿੱਛੇ ਵਧੀਆ ਸਰਦਾ ਰਹਿੰਦਾ, ਕੋਈ ਫਿਕਰ ਫਾਕਾ ਨਹੀਂ ਹੁੰਦਾ। ਤੇ ਹੁਣ ਮੈਂ ਆ ਗਈ ਸੀ, ਜਦੋਂ ਵਾਪਸ ਚਲ ਗਈ ਸੀਗੀ ਤੇ ਸੰਦੀਪ ਹੁਣੀ ਆਪਣੇ ਇੱਥੇ ਆ ਗਏ। ਹੁਣ ਛੁੱਟੀਆਂ ਖਤਮ ਆ ਤੇ ਹੁਣ ਇਹਨਾਂ ਨੂੰ ਆਪਾਂ ਲੈ ਚੱਲੇ ਵਾਪਸ।
ਆਪਾਂ ਛੁੱਟੀਆਂ ਚ ਆ ਗਏ, ਚੱਲ ਚਾਰ ਦਿਨ ਰਹਿ ਲਿਆ।
ਹੁਣ ਸਾਡੇ ਵੱਡੀ ਦੀਦੀ ਜਾਣਗੇ
ਹੁਣ ਦੀਦੀ ਹੁਣੀ ਵੱਡੇ ਜਾਣਗੇ, ਉਹ ਵੱਡੇ ਘੁੰਮਣਗੇ।
ਹਨਾ। ਤੇ ਮੈਂ ਤਾਂ ਇਹ ਕਹਿੰਦੀ ਆ ਸਾਰਿਆਂ ਨੂੰ ਕਿ ਰਲ ਮਿਲ ਕੇ ਰਿਹਾ ਕਰੋ, ਇਕੱਠੇ ਪਰਿਵਾਰ ਰਹਿਣ ਵਿੱਚ ਬਹੁਤ ਜ਼ਿਆਦਾ ਫਾਇਦਾ, ਬਹੁਤ ਜ਼ਿਆਦਾ ਕੰਮ ਵੀ ਵੰਡਵਾ ਆਉਂਦਾ, ਪਿਆਰ ਵੀ ਬਣਿਆ ਰਹਿੰਦਾ ਤੇ ਮਤਲਬ ਕਿ ਇੱਕ ਦੂਜੇ ਦੇ ਨਾਲ ਗੱਲਬਾਤ ਕੀਤੀ ਟਾਈਮ ਪਾਸ ਬਹੁਤ ਵਧੀਆ ਹੁੰਦਾ ਵਾ।
ਹੁਣ ਵਾਢੇ ਕਿੰਨੇ ਕੁ ਘੁੰਮਣੇ ਆ? ਮਤਲਬ ਸਾਂਝਾ ਪਰਿਵਾਰ ਵਧੀਆ।
ਸਾਂਝਾ ਪਰਿਵਾਰ ਸਾਨੂੰ ਤੇ ਬਹੁਤ ਇਹਦੇ ਵਿੱਚ ਸੁੱਖ ਵਾ। ਅਸੀਂ ਤੇ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਸਾਰੇ ਇਕੱਠੇ ਰਿਹਾ ਕਰੋ ਭੈਣ ਭਰਾ, ਤੇ ਵੱਖ-ਵੱਖ ਹੋ ਕੇ ਵੀ ਤੇ ਉਹੀ ਕੰਮ ਕਰਨੇ ਹੁੰਦੇ ਆ। ਇਕੱਠੇ ਰਹਿਣ 'ਚ ਜਿਹੜੇ ਆ ਆਨੰਦ ਵਾ ਉਹ ਕਿਤੇ ਹੋਰ ਹੈ ਹੀ ਨਹੀਂ।
ਹੂੰ।
ਏਕਤਾ ਹੀ ਜਿੰਦਾਬਾਦ।
ਚਲੋ ਚਲੋ ਜਲਦੀ ਕਰੋ, ਉਦਣ ਮੇਰੇ ਬੈਗ ਰੱਖਣ ਦੇ, ਅੱਜ ਮੈਂ ਤੁਹਾਡੇ ਰਖਾਉਣੇ ਨਾਲ। ਆਉਣ ਦਾ ਚਾਅ ਹੀ ਹੁੰਦਾ ਤੇ ਜਾਣ ਵੇਲੇ ਬੜਾ ਹੋਰ ਤਰ੍ਹਾਂ ਹੁੰਦਾ ਹਨਾ।
ਆਹੋ, ਇਹ ਤਾਂ ਹੈ।
ਹੂੰ।
ਮੈਂ ਚੱਲਾਂ ਗਾਇਸ ਆਪਣੀ ਮਿਲਦੇ ਆ ਤੁਹਾਨੂੰ ਥੋੜੇ ਦਿਨਾਂ ਬਾਅਦ।
ਚੱਲਾ ਗਾਈਜ਼,
Bye bye.
ਮੈਂ ਤੇ ਲੀੜੇ ਲਾਉਣੇ।
ਕੋਈ ਰਹਿ ਨਾ ਜਾਵੇ, ਆਪਣੇ ਆਪਣੇ ਖੜੀ ਦੂਜੇ ਨਾਲ ਇਕੱਠੇ ਕਰਕੇ ਲੈ ਜੀ ਨਾਲ।
ਨਹੀਂ ਨਹੀਂ।
ਸਿਆਲ ਦੇ ਕੱਪੜੇ ਹੋਈ ਬੜੇ ਜਾਂਦੇ ਤੇ ਕਰਨਾ ਕੀ।
ਐਨੂੰ ਝੋਲਾ, ਐਨੂੰ ਝੋਲਾ ਚੰਗਾ ਪੁੱਤ।
ਚੰਗਾ ਫੇਰ।
ਚਲੋ ਠੀਕ ਆ, ਚੰਗਾ ਆਵਾਂਗੇ।
ਆਜੋ।
ਆਹ ਵਾਲਾ ਵਲੋਗ ਵੇਖ ਕੇ ਤੇ ਕਈਆਂ ਨੂੰ ਸਾਡੀ ਵੀਡੀਓ ਦਾ ਵੀ ਚੇਤਾ ਆਊਗਾ, ਅਸੀਂ ਇੱਥੇ ਵੀਡੀਓ ਹਨਾ ਬਣਾਉਂਦੇ ਹੁੰਦੇ, ਬੜਾ ਮਜ਼ਾ ਆਉਂਦਾ ਹੁੰਦਾ
ਹਾਂ, ਇਹ ਤਾਂ ਹੈ ਵਾ।
ਆਹੋ, ਇਹ ਤਾਂ ਗੱਲ
ਸੀ। ਹੂੰ।
ਘਰ ਤਾਂ ਵੇਂਦੇ ਰਹਿੰਦੇ ਆ,
ਘਰ ਤੇ ਹੈ।
ਮਾਤਾ ਪਿਤਾ ਵੀ ਵੇਂਦੇ ਰਹਿੰਦੇ।
ਹੈਗੇ ਤੇ ਅਸੀਂ ਓਦਾਂ ਪੁਰਾਣੇ ਮੈਂਬਰ ਹੀ,
ਹੂੰ।
ਆਹੋ ਤੇ
ਪਹਿਲੋਂ ਤੋਂ ਕੰਮ ਸ਼ੁਰੂ ਸਾਡੇ ਘਰੋਂ ਹੀ ਕੀਤਾ, ਚਾਲੂ ਕੀਤਾ, ਤੇ ਚਲੋ ਮਹਾਰਾਜ ਨੇ ਤਰੱਕੀ ਦਿੱਤੀ ਇਹਨਾਂ ਨੂੰ ਵੀ, ਹੈਂ, ਸਾਰਿਆਂ ਨੂੰ, ਤੇ ਮਹਾਰਾਜ ਸੁੱਖ ਸ਼ਾਂਤੀ ਲਿਆਵੇ।
ਹਾਂ। ਹਾਂਜੀ। ਚਲੋ ਤੁਹਾਡਾ ਵੀ ਟਾਈਮ ਪਾਸ ਹੋ ਜਾਂਦਾ, ਦੋ ਦੋ ਵਾਰੀ ਆਉਂਦੇ ਹੋ ਸੀਨ ਕਰਨ ਤੇ ਇੰਨੇ ਦੇ ਨਾਲ ਤੁਹਾਡਾ ਵੀ ਟਾਈਮ ਪਾਸ ਹੋ ਜਾਂਦਾ, ਉੱਦਾਂ ਤੁਸੀਂ ਇਕੱਲੇ ਜੇ ਰਹਿ ਜਾਂਦੇ ਹਨਾ।
ਆਹੋ, ਹੋ ਜਾਂਦਾ। ਬਿਲਕੁਲ, ਹਾਂ, ਜੀ ਲੱਗਾ ਰਹਿੰਦਾ।
ਹੂੰ, ਵੀਰ ਜੀ ਹੋਣੀ ਕੰਮ ਤੇ।
ਦੂਜਾ ਪਰਿਵਾਰ ਬੜਾ ਵਧੀਆ, ਹੱਸਮੁੱਖ ਵਾ, ਕੋਈ ਮੇਰ ਤੇਰ ਨਹੀਂ ਹੈਗੀ ਉਹਨਾਂ ਦੇ ਵਿੱਚ।
ਹੂੰ। ਤੇ ਰੱਖ ਲਓ ਧੀ ਨੂੰ, ਕੋਈ ਨੀ ਮੈਂ ਤੇ ਉੱਥੇ ਹੀ ਆ। ਹੈਂ।
ਹੁਣ ਨੀ ਮੈਂ ਰਹਿਣਾ।
ਹੁਣ ਧੀ ਦਾ ਕੀ ਕਹਿੰਦੇ ਹੁੰਦੇ ਆ, ਸੁਹਾਗ ਭਾਗ ਡੀਕਦਾ ਨਾ ਘਰ।
ਚਲੋ ਕੋਈ ਨੀ, ਹੋਰ ਆਹੋ, ਉਹ ਵੀ ਵਿਚਾਰਾ
ਹੂੰ।
ਇੰਨੇ ਦਿਨ ਘੱਲਤਾ, ਇੰਨਾ ਹੀ ਬੜੀ ਮਿਹਰਬਾਨੀ।
ਠੀਕ ਨੀ, ਤੈਨੂੰ ਪਤਾ।
ਚੱਲ ਠੀਕ ਹੈ ਨਾਨੀ।
ਹੂੰ, ਚਲੋ ਵੀ ਸਾਡੇ ਵੱਲੋਂ ਤਾਂ ਖੁੱਲੀਆਂ ਛੁੱਟੀਆਂ, ਅੱਗੇ ਤੁਹਾਡੀ ਮਰਜ਼ੀ।
ਚਲੋ ਠੀਕ।
ਹਾਂ, ਚੱਲੀਏ ਹੁਣ।
ਹੂੰ।
ਹਾਂ,
ਚਲੋ।
ਲੈ ਗਾੜੀ ਇੱਕ ਉਹ ਬਹਿ ਗਈ ਆ ਭੈਣ ਜੀ। ਚੱਲ ਚੰਗਾ ਨਾਨੀ। ਚਲੋ ਠੀਕ ਆ।
ਬੰਦਾ ਬੜਾ ਲਾਇਆ।
ਹਾਂ।
ਇੱਕ ਸਾਈਡ ਤੇ
ਡਰਾਈਵਰ ਨਹੀਂ, ਮੇਰਾ ਜਠੀਆ ਵਾ, ਚੰਗੀ ਤਰ੍ਹਾਂ ਬੋਲੀਦਾ ਹੋਈਦਾ ਵਾ। ਮੈਂ ਹਾਂ ਦਿਲਪ੍ਰੀਤ, ਸਾਰਾ ਸਾਰਾ ਵਲੌਗ ਬਣ ਗਿਆ ਤੇ ਆਪਾਂ ਤੇਰੇ ਬਾਰੇ ਦੱਸਿਆ ਨਹੀਂ ਆ। ਇਹ ਮੇਰਾ ਜਠੀਆ ਆ, ਵੱਡੇ ਜੇਠ ਦਾ ਬੇਟਾ।
ਇੱਧਰ ਆਇਓ, ਗੱਲ ਸੁਣਿਓ।
ਸੁਣਾਓ।
ਮੈਂ ਕਿਹਾ ਦੱਸ ਦਈਏ।
YouTube family ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਪਰਮਾਤਮਾ ਕਰੇ ਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਸਿਮਰਨ ਦੀ ਦਾਤ ਬਖਸ਼ਣ ਤੇ ਹਰ ਇੱਕ ਨੂੰ ਗੁਰਬਾਣੀ ਦੇ ਨਾਲ ਜੋੜਨ ਤੇ ਹਰ ਇੱਕ ਦੀ ਜ਼ਿੰਦਗੀ ਜਿਹੜੀ ਆ ਗੁਰਬਾਣੀ ਦੇ ਆਧਾਰ 'ਤੇ ਜਿਹੜੀ ਆ ਬਤੀਤ ਹੋਵੇ। ਮੈਂ ਤੇ ਇਹੀ ਅਰਦਾਸ ਕਰਦੀ ਹਾਂ। ਤੇ ਨਵੇਂ ਸਾਲ ਦਾ ਮੀਂਹ ਨੇ ਕੀਤਾ ਭਰਵਾਂ ਸਵਾਗਤ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮੀਂਹ ਪੈ ਚੁੱਕਾ ਆ, ਸਾਡੇ ਵੀ ਪਿਆ ਆ। ਤੇ ਚਲੋ ਠੰਡ ਦਾ ਥੋੜ੍ਹਾ ਬਹੁਤਾ ਜਿਹੜਾ ਫਰਕ ਪਊਗਾ, ਜਿਹੜੀ ਜ਼ਿਆਦਾ ਸੁੱਕੀ ਜਿਹੀ ਠੰਡ ਪੈਣ ਡਈ ਸੀ ਉਹਦੇ ਤੋਂ ਰਾਹਤ ਮਿਲੂਗੀ।